ਜਦ ਗੁਰੂ ਨਾਨਕ ਦੇਵ ਜੀ ਦੀਆਂ ਕੌਤਕ ਦੀਆਂ ਗੱਲਾਂ ਤਲਵੰਡੀ ਮਹਿਤਾ ਕਾਲੂ ਜੀ ਨੇ ਸੁਣੀਆਂ ਤਾਂ ਉਹਨਾਂ ਨੇ ਮਰਦਾਨੇ ਨੂੰ ਪਤਾ ਕਰਨ ਵਾਸਤੇ ਭੇਜਿਆ। ਮਰਦਾਨਾ ਤਿਆਰ ਹੋ ਕੇ ਸੁਲਤਾਨਪੁਰ ਬੇਬੇ ਨਾਨਕੀ ਜੀ ਦੇ ਪਾਸ ਪਹੁੰਚ ਗਿਆ। ਮਰਦਾਨੇ ਨੇ ਬੇਬੇ ਜੀ ਨੂੰ ਦੱਸਿਆ ਕਿ ਮਹਿਤਾ ਜੀ ਗੁਰੂ ਨਾਨਕ ਜੀ ਦੀਆਂ ਮੋਦੀ ਖਾਨਾ ਲੁਟਾ ਦੇਣ ਦੀਆਂ ਅਤੇ ਫਕੀਰੀ ਪੇਖ ਬਣਾ ਕੇ ਮਸਾਣਾ ਵਿੱਚ ਜਾ ਬੈਠਣ ਦੀਆਂ ਗੱਲਾਂ ਸੁਣ ਕੇ ਬਹੁਤ ਚਿੰਤਾ ਕਰ ਰਹੇ ਹਨ। ਉਹਨਾਂ ਨੇ ਮੈਨੂੰ ਤੁਹਾਡੇ ਪਾਸ ਪਤਾ ਕਰਨ ਵਾਸਤੇ ਭੇਜਿਆ ਹੈ, ਸੋ ਤੁਸੀਂ ਦੱਸੋ ਕਿ ਇਹ ਗੱਲਾਂ ਠੀਕ ਹਨ ਜਾਂ ਗਲਤ। ਬੇਬੇ ਨਾਨਕੀ ਜੀ ਨੇ ਕਿਹਾ, ਮਰਦਾਨਾ, ਇਹ ਸਾਰੀਆਂ ਗੱਲਾਂ ਠੀਕ ਹਨ, ਪਰ ਤੂੰ ਗੁਰੂ ਨਾਨਕ ਜੀ ਨੂੰ ਜੋ ਬਾਹਰ ਉਜਾੜ ਵਿੱਚ ਬੈਠੇ ਹਨ ਜਾ ਕੇ ਪੁੱਛ ਅਤੇ ਜੋ ਉਹਨਾਂ ਪਾਸੋਂ ਸੁਣੇਗਾ ਜਾਂ ਉਹਨਾਂ ਨੂੰ ਵੇਖੇਗਾ ਉਹ ਤਲਵੰਡੀ ਪਿਤਾ ਜੀ ਨੂੰ ਜਾ ਕੇ ਦੱਸ ਦੇਵੀਂ। ਉਪਰੰਤ ਮਰਦਾਨਾ ਪ੍ਰਸ਼ਾਦ ਪਾਣੀ ਛਕ ਕੇ ਉਜਾੜ ਵਿੱਚ ਗੁਰੂ ਜੀ ਪਾਸ ਚਲਿਆ ਗਿਆ ਅਤੇ ਨਮਸਕਾਰ ਕਰਕੇ ਕਹਿਣ ਲੱਗਾ, ਜਜਮਾਨ, ਤੁਸੀਂ ਤਾਂ ਸੱਚਮੁੱਚ ਹੀ ਫਕੀਰੀ ਬਾਣਾ ਧਾਰਨ ਕਰ ਲਿਆ ਹੈ। ਮੋਦੀ ਖਾਨੇ ਦੀ ਇੰਨੀ ਕਮਾਈ ਛੱਡ ਕੇ ਇਸ ਤਰ੍ਹਾਂ ਫਕੀਰ ਹੋ ਬੈਠਣਾ ਕੋਈ ਸਿਆਣਪ ਨਹੀਂ ਹੈ। ਸੁੱਖ ਸਾਧਨਾਂ ਨੂੰ ਤਿਆਗ ਕੇ ਦੁੱਖਾਂ ਵਿੱਚ ਪੈ ਜਾਣਾ ਕੋਈ ਦਨਾਈ ਨਹੀਂ। ਘਰ-ਬਾਰ ਤੇ ਇਸਤਰੀ ਪੁੱਤਰਾਂ ਨੂੰ ਛੱਡ ਕੇ ਉਜਾੜ ਵਿੱਚ ਬੈਠ ਕੇ ਤੁਹਾਡਾ ਦਿਲ ਕਿਸ ਤਰ੍ਹਾਂ ਲੱਗਦਾ ਹੋਵੇਗਾ? ਕੀ ਮੋਦੀ ਖਾਨੇ ਵਿੱਚੋਂ ਕੁਝ ਘਾਟਾ ਪੈ ਗਿਆ ਹੈ ਜਾਂ ਨਵਾਬ ਨੇ ਹੀ ਜਵਾਬ ਦਿੱਤਾ ਹੈ? ਮਰਦਾਨੇ ਦੀਆਂ ਸਾਰੀਆਂ ਗੱਲਾਂ ਸੁਣ ਕੇ ਸਤਿਗੁਰ ਜੀ ਨੇ ਕਿਹਾ, ਮਰਦਾਨਿਆ, ਪਹਿਲੀ ਵਾਰ ਸਾਨੂੰ ਮਿਲਿਆ ਸੀ ਤਾਂ ਅਸਾਂ ਤੈਨੂੰ ਰਬਾਬ ਵਜਾਉਣ ਦਾ ਗੁਣ ਦਿੱਤਾ ਸੀ, ਜਿਸ ਨੂੰ ਲੈ ਕੇ ਤੂੰ ਬੜਾ ਖੁਸ਼ ਹੋਇਆ ਸੀ। ਉਹ ਜਿਸ ਸਮੇਂ ਵਾਸਤੇ ਤੈਨੂੰ ਗੁਣ ਦਿੱਤਾ ਸੀ ਸੋ ਹੁਣ ਆ ਗਿਆ ਹੈ। ਇਸ ਤੋਂ ਚੰਗਾ ਹੋਰ ਕੋਈ ਕੰਮ ਨਹੀਂ ਹੈ। ਤੂੰ ਹੁਣ ਰਾਤ ਦਿਨ ਸਾਡੇ ਪਾਸ ਹੀ ਰਹਿ। ਇਹ ਜਗਤ ਸੁਪਨਾ ਹੈ, ਇਸ ਦੇ ਸਭ ਪਦਾਰਥ ਝੂਠੇ ਹਨ। ਜਦ ਜੀਵ ਨੂੰ ਗਿਆਨ ਹੋ ਜਾਂਦਾ ਹੈ ਤਾਂ ਪਤਾ ਲੱਗਦਾ ਹੈ ਕਿ ਜਿਵੇਂ ਸੁਪਨੇ ਦੇ ਪਦਾਰਥ ਸੁਪਨੇ ਵਿੱਚ ਸੱਚੇ ਜਾਪਦੇ ਹਨ, ਪਰ ਜਾਗਰਤ ਆਉਣ ਤੇ ਪਰ ਝੂਠੇ ਸਿੱਧ ਹੁੰਦੇ ਹਨ, ਤਿਵੇਂ ਹੀ ਇਹ ਜਗਤ ਅਗਿਆਨ ਕਰਕੇ ਜੋ ਸੱਚ ਜਾਪਦਾ ਹੈ, ਗਿਆਨ ਹੋਣ ਕਰਕੇ ਝੂਠਾ ਸਿੱਧ ਹੋ ਜਾਂਦਾ ਹੈ। ਸਤਿਗੁਰ ਜੀ ਦੇ ਇਹ ਬਚਨ ਸੁਣ ਕੇ ਮਰਦਾਨੇ ਦੇ ਹਿਰਦੇ ਵਿੱਚ ਸੱਚਾ ਵੈਰਾਗ ਹੋ ਗਿਆ। ਉਸਨੇ ਖੁਸ਼ ਹੋ ਕੇ ਆਖਿਆ, ਮੈਨੂੰ ਜੋ ਹੁਕਮ ਕਰੋਗੇ ਮੈਂ ਖੁਸ਼ੀ ਨਾਲ ਉਸ ਦੀ ਪਾਲਣਾ ਕਰਾਂਗਾ। ਤੁਹਾਡੇ ਦਰਸ਼ਨਾਂ ਨੇ ਮੇਰਾ ਮਨ ਖਿੱਚ ਲਿਆ ਹੈ। ਹੁਣ ਮੇਰੀਆਂ ਸਭ ਆਸਾਂ ਨਾਸ਼ ਹੋ ਗਈਆਂ ਹਨ। ਮੇਰੇ ਮਨ ਨੂੰ ਜਗਤ ਤੇ ਵਿਚਾਰਾਂ ਤੋਂ ਸ਼ਾਂਤੀ ਆ ਗਈ ਹੈ ਅਤੇ ਹਿਰਦੇ ਵਿੱਚ ਅਨੇਕ ਪ੍ਰਕਾਰ ਦਾ ਆਨੰਦ ਉਪਜ ਗਿਆ ਹੈ। ਹੁਣ ਦੱਸੋ ਜਾਣਾ ਕਿੱਧਰ ਨੂੰ ਹੈ? ਗੁਰੂ ਜੀ ਨੇ ਕਿਹਾ, ਸਾਡਾ ਆਪਣਾ ਤਾਂ ਕੋਈ ਵਿਚਾਰ ਨਹੀਂ ਹੈ ਕਿ ਕਿੱਧਰ ਜਾਣਾ ਹੈ, ਪਰ ਜਿੱਧਰ ਕਰਤਾਰ ਲੈ ਜਾਏਗਾ ਉੱਧਰ ਹੀ ਤੂੰ ਸਾਡੇ ਨਾਲ ਖੁਸ਼ੀ ਨਾਲ ਚੱਲਣਾ। ਮਰਦਾਨੇ ਨੇ ਕਿਹਾ, ਪਿਤਾ ਤੇ ਮਾਤਾ ਜੀ ਨੇ ਮੈਨੂੰ ਤੁਹਾਡੀ ਖਬਰ ਲੈਣ ਭੇਜਿਆ ਹੈ।
ਉਹ ਪਿੱਛੇ ਮੈਨੂੰ ਉਡੀਕਣਗੇ ਤੇ ਤੁਸੀਂ ਕਹਿੰਦੇ ਹੋ ਹੁਣ ਤੂੰ ਕਿਤੇ ਨਾ ਜਾ, ਇਹ ਗੱਲ ਕਿਵੇਂ ਬਣੇ? ਗੁਰੂ ਜੀ ਨੇ ਆਖਿਆ, ਮਰਦਾਨਿਆ, ਤੂੰ ਜਿਵੇਂ ਚੰਗਾ ਸਮਝਦਾ ਹੈ ਤਿਵੇਂ ਕਰ। ਸਾਡੇ ਨਾਲ ਰਹਿਣਾ ਬੜਾ ਕਠਿਨ ਹੈ, ਕਿਉਂਕਿ ਜੋ ਆਪਣੀ ਤ੍ਰਿਸ਼ਨਾ ਦੀ ਅਗਨੀ ਨੂੰ ਸੰਤੋਖ ਦੇ ਪਾਣੀ ਨਾਲ ਬੁਝਾ ਸਕਦਾ ਹੈ, ਉਹੀ ਸਾਡੇ ਨਾਲ ਰਹਿ ਸਕਦਾ ਹੈ। ਰੋਟੀ ਕੱਪੜਾ ਕਿਸੇ ਵੇਲੇ ਮਿਲੇਗਾ ਤੇ ਕਿਸੇ ਵੇਲੇ ਨਹੀਂ ਮਿਲੇਗਾ, ਫਿਰ ਦੁਖੀ ਹੋਵੇਂਗਾ। ਜੇ ਤੈਨੂੰ ਪਦਾਰਥ ਭੋਗਣ ਦੀ ਇੱਛਾ ਹੈ ਤਾਂ ਪਿਤਾ ਕਾਲੂ ਜੀ ਪਾਸ ਚਲਿਆ ਜਾ। ਪਰਿਵਾਰ ਦੇ ਸੁੱਖ ਤੇ ਪਦਾਰਥ ਘਰ ਵਿੱਚ ਮਿਲ ਸਕਦੇ ਹਨ। ਸਾਡੇ ਨਾਲ ਰਹਿਣਾ ਤਦ ਹੀ ਪਸੰਦ ਕਰਨਾ ਜੇਕਰ ਤੈਨੂੰ ਉਜਾੜਾਂ ਵਿੱਚ ਰਹਿਣਾ, ਨੰਗੇ ਰਹਿਣਾ, ਭੁੱਖੇ ਰਹਿਣਾ ਪ੍ਰਵਾਨ ਹੋਵੇ। ਮਰਦਾਨੇ ਨੇ ਕਿਹਾ, ਹੇ ਪ੍ਰਭੂ, ਹੁਣ ਮੇਰੀ ਤ੍ਰਿਸ਼ਨਾ ਮਨ ਤੋਂ ਮੁੱਕ ਗਈ ਹੈ, ਘਰ-ਬਾਰ ਆਉਣ ਜਾਣ ਦੀ ਆਸਾ ਮਿਟ ਗਈ ਹੈ, ਤੁਹਾਡੇ ਬਰਾਬਰ ਮੈਨੂੰ ਹੋਰ ਕੋਈ ਨਜ਼ਰ ਨਹੀਂ ਆਉਂਦਾ। ਹੁਣ ਮੈਂ ਤੁਹਾਡੇ ਨਾਲ ਹੀ ਰਹਿਣ ਦਾ ਨਿਸ਼ਚਾ ਕਰ ਲਿਆ ਹੈ। ਮਰਦਾਨੇ ਦੀ ਗੱਲ ਸੁਣ ਕੇ ਗੁਰੂ ਜੀ ਨੇ ਆਖਿਆ, ਜਾ ਮਰਦਾਨਾ, ਸ਼ਹਿਰ ਤੋਂ ਵੇਖ ਕੇ ਇੱਕ ਚੰਗਾ ਰਬਾਬ ਲੈ ਆ ਅਤੇ ਆਣ ਕੇ ਉਸ ਨੂੰ ਵਜਾ ਕੇ ਸਾਨੂੰ ਸੁਣਾ। ਮਰਦਾਨੇ ਨੇ ਕਿਹਾ, ਗੁਰੂ ਜੀ, ਮੈਂ ਤਾਂ ਕਦੀ ਰਬਾਬ ਨਹੀਂ ਵਜਾਇਆ ਅਤੇ ਨਾ ਹੀ ਕਦੀ ਗਾਇਆ ਹੈ। ਗੁਰੂ ਜੀ ਨੇ ਕਿਹਾ, ਤੂੰ ਸਾਡੇ ਪਾਸੋਂ ਜੋ ਪਹਿਲਾਂ ਗਾਉਣ ਵਜਾਉਣ ਦਾ ਗੁਣ ਲਿਆ ਸੀ ਉਹ ਕਿੱਥੇ ਹੈ? ਮਰਦਾਨੇ ਨੇ ਕਿਹਾ, ਗੁਰੂ ਜੀ, ਉਹ ਮੇਰੇ ਪਾਸ ਹੀ ਹੈ, ਮੈਂ ਉਸ ਨੂੰ ਵੇਚ ਕੇ ਨਹੀਂ ਖਾਧਾ। ਤਦ ਗੁਰੂ ਜੀ ਨੇ ਕਿਹਾ, ਠੀਕ ਹੈ, ਫਿਰ ਬਚਨ ਮੰਨ ਕੇ ਰਬਾਬ ਲੈ ਆ ਅਤੇ ਆਣ ਕੇ ਵਜਾ। ਮਰਦਾਨਾ ਹੁਕਮ ਮੰਨ ਕੇ ਸ਼ਹਿਰ ਵਿੱਚ ਚਲਿਆ ਗਿਆ ਅਤੇ ਉਸਨੇ ਵੇਖਿਆ ਕਿ ਢਾਡੀ ਪਠਾਣਾਂ ਨੂੰ ਗਾ ਵਜਾ ਕੇ ਸੁਣਾ ਰਿਹਾ ਹੈ। ਜਦ ਪਠਾਣ ਗਾਉਣਾ ਸੁਣ ਕੇ ਘਰ ਨੂੰ ਚਲਿਆ ਗਿਆ ਤਾਂ ਮਰਦਾਨੇ ਨੇ ਉਸ ਢਾਡੀ ਨੂੰ ਆਖਿਆ, ਹੇ ਭਲੇ ਪੁਰਸ਼, ਤੈਨੂੰ ਇੱਕ ਮਹਾਂਪੁਰਖ ਸੱਦਦਾ ਹੈ, ਤੂੰ ਮੇਰੇ ਨਾਲ ਚੱਲ। ਢਾਡੀ ਨੂੰ ਨਾਲ ਲੈ ਕੇ ਮਰਦਾਨਾ ਗੁਰੂ ਜੀ ਪਾਸ ਆ ਗਿਆ। ਗੁਰੂ ਜੀ ਅੱਖਾਂ ਮੀਟ ਕੇ ਸਮਾਧੀ ਵਿੱਚ ਬੈਠੇ ਸਨ। ਜਦ ਢਾਡੀ ਨੇ ਰਬਾਬ ਵਜਾਇਆ ਤਾਂ ਗੁਰੂ ਜੀ ਉਸ ਨੂੰ ਸੁਣ ਕੇ ਬੜੇ ਪ੍ਰਸੰਨ ਹੋਏ ਅਤੇ ਮਰਦਾਨੇ ਨੂੰ ਕਿਹਾ, ਮਰਦਾਨਾ, ਤੂੰ ਆਪ ਇਸ ਨੂੰ ਵਜਾ। ਹੁਕਮ ਮੰਨ ਕੇ ਜਦ ਮਰਦਾਨੇ ਨੇ ਰਬਾਬ ਵਜਾਇਆ ਤਾਂ ਉਸ ਦੀ ਸੁਰੀਲੀ ਆਵਾਜ਼ ਸੁਣ ਕੇ ਬਿੱਛਾਂ ਵਿੱਚੋਂ ਰਸ ਚੋਣ ਲੱਗ ਪਿਆ ਅਤੇ ਪੰਛੀਆਂ ਨੂੰ ਵੀ ਪ੍ਰੇਮ ਉਪਜ ਗਿਆ। ਹਵਾ ਚੱਲਣੋਂ ਬੰਦ ਹੋ ਗਈ ਅਤੇ ਹੋਰ ਵੀ ਸਭ ਕੋਈ ਸੁਣਨ ਵਾਲਾ ਮੋਹਿਆ ਗਿਆ। ਜੜ ਚੇਤਨ ਹੋ ਗਏ ਤੇ ਚੇਤਨ ਜੜ ਹੋ ਗਏ। ਉਹ ਰਬਾਬ ਵਾਲਾ ਢਾਡੀ ਇਸ ਹੈਰਾਨ ਕਰਨ ਵਾਲੇ ਕੌਤਕ ਨੂੰ ਵੇਖ ਕੇ ਕਹਿਣ ਲੱਗਾ, ਮੈਂ ਬਹੁਤ ਦੇਸਾਂ ਦੇ ਢਾਡੀ ਵੇਖੇ ਹਨ, ਪਰ ਤੇਰੇ ਵਰਗਾ ਕੋਈ ਗੁਣਵਾਨ ਨਹੀਂ ਵੇਖਿਆ। ਤਦ ਗੁਰੂ ਜੀ ਨੇ ਪੁੱਛਿਆ, ਮਰਦਾਨਾ, ਦੱਸ ਤੈਨੂੰ ਸਤਾਰ ਵਜਾਉਣ ਦਾ ਕੈਸਾ ਸੁੰਦਰ ਗੁਣ ਆ ਗਿਆ ਹੈ? ਮਰਦਾਨੇ ਨੇ ਕਿਹਾ, ਗੁਰੂ ਜੀ, ਮੈਂ ਇਸ ਮੂੰਹ ਨਾਲ ਆਪ ਜੀ ਦੀ ਕਿਵੇਂ ਉਸਤਤੀ ਕਰ ਸਕਦਾ ਹਾਂ? ਤੁਸੀਂ ਤਾਂ ਪੂਰਨ ਪੁਰਖ ਜਾਂ ਆਪ ਹੀ ਖੁਦਾ ਹੋ, ਜਿਨ੍ਹਾਂ ਦੇ ਬਚਨਾਂ ਨਾਲ ਮੈਨੂੰ ਐਸਾ ਗੁਣ ਆ ਗਿਆ ਹੈ। ਮਰਦਾਨੇ ਨੇ ਉੱਠ ਕੇ ਗੁਰੂ ਜੀ ਦੇ ਚਰਨਾਂ ਤੇ ਮੱਥਾ ਟੇਕਿਆ ਤੇ ਕਿਹਾ ਕਿ ਤੁਹਾਡੇ ਦਰਸ਼ਨ ਕਰਕੇ ਸਾਰੇ ਦੁੱਖ ਕੱਟੇ ਜਾਂਦੇ ਹਨ। ਜੋ ਹੁਕਮ ਕਰੋ ਸੋਈ ਹੁਣ ਮੈਂ ਆਪਣਾ ਭਲਾ ਸਮਝ ਕੇ ਕਰਾਂਗਾ। ਗੁਰੂ ਜੀ ਨੇ ਆਖਿਆ, ਨਗਰ ਵਿੱਚ ਜਾਓ ਅਤੇ ਇੱਕ ਸੁੰਦਰ ਰਬਾਬ ਖਰੀਦ ਲਿਆਓ। ਮਰਦਾਨੇ ਨੇ ਬੇਨਤੀ ਕੀਤੀ, ਗੁਰੂ ਜੀ, ਮੈਨੂੰ ਮੁੱਲ ਦਿਓ, ਮੈਂ ਹੁਣੇ ਸ਼ਹਿਰ ਜਾ ਕੇ ਇੱਕ ਚੰਗਾ ਰਬਾਬ ਲੱਭ ਕੇ ਖਰੀਦ ਲਿਆਉਂਦਾ ਹਾਂ।
ਗੁਰੂ ਜੀ ਨੇ ਕਿਹਾ, ਮੰਗਣਾ ਚੰਗਾ ਤਾਂ ਨਹੀਂ ਹੁੰਦਾ, ਕਿਉਂਕਿ ਇਸ ਨਾਲ ਮੰਗਣ ਵਾਲੇ ਦੇ ਗੁਣਾਂ ਦੀ ਹਾਨੀ ਹੁੰਦੀ ਹੈ, ਪਰ ਤੂੰ ਬੇਬੇ ਨਾਨਕੀ ਜੀ ਪਾਸੋਂ ਰਬਾਬ ਖਰੀਦਣ ਵਾਸਤੇ ਸਾਡਾ ਨਾਮ ਲੈ ਕੇ ਮੁੱਲ ਲੈ ਲੈ। ਮਰਦਾਨੇ ਨੇ ਬੇਬੇ ਜੀ ਪਾਸੋਂ ਗੁਰੂ ਜੀ ਦਾ ਨਾਮ ਲੈ ਕੇ ਮੁੱਲ ਲੈ ਲਿਆ। ਬੇਬੇ ਜੀ ਨੇ ਕਿਹਾ, ਇੱਕ ਕੀ, ਜੇ ਭਰਾ ਜੀ 7 ਰਬਾਬਾਂ ਦਾ ਮੁੱਲ ਆਖਣ ਤਾਂ ਮੈਂ ਉਹ ਵੀ ਦਿੰਦੀ ਹਾਂ। ਮੇਰੇ ਧੰਨ ਭਾਗ ਹਨ, ਭਰਾ ਜੀ ਨੇ ਇਹ ਸੇਵਾ ਦਿੱਤੀ ਹੈ। ਪਰ ਮਰਦਾਨਾ, ਭਰਾ ਜੀ ਨੂੰ ਕਹਿਣਾ ਕਿ ਇੱਕ ਵਾਰ ਮੈਨੂੰ ਦਰਸ਼ਨ ਦੇ ਜਾਣ। ਜਦ ਮਰਦਾਨੇ ਨੇ ਇਸੇ ਤਰ੍ਹਾਂ ਹੀ ਬੇਬੇ ਜੀ ਦਾ ਸੁਨੇਹਾ ਜਾ ਕੇ ਗੁਰੂ ਜੀ ਨੂੰ ਦੇ ਦਿੱਤਾ ਤਾਂ ਗੁਰੂ ਜੀ ਉਸ ਸਮੇਂ ਹੀ ਉੱਠ ਕੇ ਤੁਰ ਪਏ ਅਤੇ ਮਰਦਾਨੇ ਦੇ ਨਾਲ ਸਹਿਜ ਸਹਿਜ ਬੇਬੇ ਨਾਨਕੀ ਜੀ ਦੇ ਘਰ ਪਹੁੰਚ ਗਏ। ਜਦ ਗੁਰੂ ਨਾਨਕ ਜੀ ਆਪਣੀ ਭੈਣ ਜੀ ਦੇ ਘਰ ਪਹੁੰਚੇ ਤਾਂ ਬੇਬੇ ਜੀ ਨੇ ਬੜੇ ਆਦਰ ਨਾਲ ਆਪਣੇ ਵੀਰ ਨੂੰ ਸੁੰਦਰ ਪਲੰਘ ਉੱਤੇ ਬਿਠਾਇਆ ਅਤੇ ਬੜੀ ਖੁਸ਼ੀ ਮਨਾਈ। ਗੁਰੂ ਜੀ ਨੇ ਕਿਹਾ, ਭੈਣ ਜੀ, ਜਿਸ ਕਾਰਜ ਵਾਸਤੇ ਸਾਨੂੰ ਬੁਲਾਇਆ ਹੈ ਹੁਕਮ ਕਰੋ। ਬੇਬੇ ਜੀ ਨੇ ਕਿਹਾ, ਭਰਾ ਜੀ, ਮੈਨੂੰ ਇਹੀ ਲਾਲਸਾ ਹੈ ਕਿ ਤੁਸੀਂ ਮੈਨੂੰ ਦਰਸ਼ਨ ਦਿੰਦੇ ਰਹੋ ਅਤੇ ਜਿਸ ਚੀਜ਼ ਦੀ ਲੋੜ ਹੋਵੇ ਉਹ ਮੇਰੇ ਪਾਸੋਂ ਮੰਗਵਾ ਲਿਆ ਕਰੋ। ਸਤਿਗੁਰੂ ਜੀ ਨੇ ਕਿਹਾ, ਬੇਬੇ ਜੀ, ਤੁਸੀਂ ਜਦ ਵੀ ਸਾਨੂੰ ਯਾਦ ਕਰੋਗੇ, ਭਾਵੇਂ ਦੂਰ ਹੋਈਏ ਤੇ ਭਾਵੇਂ ਨੇੜੇ, ਅਸੀਂ ਸ਼ੀਘਰ ਹੀ ਤੁਹਾਡੇ ਪਾਸ ਪਹੁੰਚ ਜਾਇਆ ਕਰਾਂਗੇ। ਬੇਬੇ ਜੀ ਗੁਰੂ ਜੀ ਦੇ ਇਹ ਬਚਨ ਸੁਣ ਕੇ ਬਹੁਤ ਖੁਸ਼ ਹੋਏ ਅਤੇ ਰਸੋਈਏ ਪਾਸੋਂ ਚੰਗੇ ਭੋਜਨ ਤਿਆਰ ਕਰਵਾਏ। ਮਰਦਾਨੇ ਨੂੰ ਭੇਜ ਕੇ ਗੁਰੂ ਜੀ ਨੇ ਭਾਈ ਬਾਲੇ ਨੂੰ ਵੀ ਸੱਦ ਲਿਆ। ਭਾਈ ਬਾਲਾ ਜੀ ਅਗਲਾ ਬਿਆਨ ਕੁਛ ਇਸ ਤਰ੍ਹਾਂ ਕਰਦੇ ਹਨ ਕਿ ਮੈਂ ਉਸ ਸਮੇਂ ਜੈ ਰਾਮ ਜੀ ਪਾਸ ਬੈਠਾ ਸਾਂ। ਜਦ ਗੁਰ ਘਰ ਪਹੁੰਚਿਆ ਤਾਂ ਬੇਬੇ ਜੀ ਨੇ ਸਾਨੂੰ ਤਿੰਨਾਂ ਨੂੰ ਬੜੇ ਚੰਗੇ ਭੋਜਨ ਪਰੋਸ ਕੇ ਛਕਾਏ। ਭੋਜਨ ਛਕ ਕੇ ਗੁਰੂ ਜੀ ਨੇ ਮਰਦਾਨੇ ਨੂੰ ਆਖਿਆ ਕਿ ਤੂੰ ਸ਼ਹਿਰ ਵਿੱਚੋਂ ਚੰਗੀ ਜਿਹੀ ਰਬਾਬ ਲੱਭ ਕੇ ਮੁੱਲ ਲਿਆ। ਮੈਂ ਗੁਰੂ ਜੀ ਪਾਸੋਂ ਜਦ ਘਰ ਜਾਣ ਦੀ ਆਗਿਆ ਮੰਗੀ ਤਾਂ ਗੁਰੂ ਜੀ ਨੇ ਕਿਹਾ, ਬਾਲਾ, ਤੂੰ ਨਾਰਾਜ਼ ਹੋ ਗਿਆ ਹੈ, ਤੈਨੂੰ ਜੇ ਕਿਸੇ ਚੀਜ਼ ਦੀ ਲੋੜ ਹੈ ਤਾਂ ਲੈ ਲੈ। ਮੈਂ ਕਿਹਾ, ਗੁਰੂ ਜੀ, ਮੈਨੂੰ ਇਹ ਵਰ ਦਿਓ ਕਿ ਤੁਸੀਂ ਮੇਰੇ ਹਿਰਦੇ ਵਿੱਚ ਸਦਾ ਵਸਦੇ ਰਹੋ, ਦੂਜੇ ਇਹ ਕਿ ਤੁਹਾਡੇ ਕੋਤਕ ਵੇਖ ਕੇ ਮੇਰਾ ਮਨ ਨਾ ਭਰਮੇ। ਗੁਰੂ ਜੀ ਨੇ ਕਿਹਾ, ਜੋ ਤੇਰੀ ਇੱਛਾ ਹੈ ਉਹੀ ਹੋਵੇਗਾ। ਉਪਰੰਤ ਮੈਂ ਤਲਵੰਡੀ ਚਲਾ ਗਿਆ ਅਤੇ ਪਿੱਛੋਂ ਜੋ ਕੌਤਕ ਹੋਏ ਸੋ ਤਿਵੇਂ ਆਪ ਜੀ ਨੂੰ ਸੁਣਾਉਂਦੇ ਹਨ ਭਾਈ ਬਾਲਾ ਜੀ। ਭੈਣ ਜੀ ਦੇ ਘਰੋਂ ਉੱਠ ਕੇ ਗੁਰੂ ਜੀ ਫਿਰ ਉਜਾੜ ਵਿੱਚ ਜਾ ਬੈਠੇ। ਮਰਦਾਨਾ ਰਬਾਬ ਲੈਣ ਨਗਰ ਵਿੱਚ ਗਿਆ, ਪਰ ਉਸ ਨੂੰ ਕੁਰਾਹੀਏ ਦਾ ਮਰਾਸੀ ਆਖ ਕੇ ਕੋਈ ਵੀ ਰਬਾਬ ਨਾ ਦੇਵੇ। ਮਰਦਾਨੇ ਨੇ ਸਭ ਗੱਲ ਗੁਰੂ ਜੀ ਨੂੰ ਆਣ ਕੇ ਦੱਸੀ। ਗੁਰੂ ਜੀ ਨੇ ਕਿਹਾ, ਜਿਨ੍ਹਾਂ ਨੇ ਤੈਨੂੰ ਇਸ ਤਰ੍ਹਾਂ ਦੇ ਮਾੜੇ ਬਚਨ ਕਹੇ ਹਨ ਉਹ ਅੰਤ ਨੂੰ ਪਛਤਾਉਣਗੇ, ਤੂੰ ਚਿੰਤਾ ਨਾ ਕਰ। ਹੁਣ ਤੂੰ ਕਿਸੇ ਦੂਸਰੀ ਜਗ੍ਹਾ ਤੋਂ ਰਬਾਬ ਲਿਆ। ਮਰਦਾਨੇ ਨੇ ਕਿਹਾ, ਗੁਰੂ ਜੀ, ਜਿਸ ਜਗ੍ਹਾ ਆਖੋ ਉੱਥੇ ਹੀ ਜਾਵਾਂ। ਗੁਰੂ ਜੀ ਨੇ ਕਿਹਾ, ਨਗਰ ਵੱਲ ਨਾ ਜਾਵੀਂ ਤੇ ਉਜਾੜ ਪਾਸੇ ਚਲਿਆ ਜਾ। ਦੋ ਨਦੀਆਂ ਦੇ ਵਿਚਾਲੇ ਜਿਹੜਾ ਪਿੰਡ ਆਵੇ ਉੱਥੇ ਇੱਕ ਫਰੰਦਾ ਰਬਾਬੀ ਪੁੱਛ ਕੇ ਉਸ ਪਾਸੋਂ ਰਬਾਬ ਲੈ ਕੇ ਆ।
ਜੇ ਉਹ ਰਬਾਬ ਨਾ ਦੇਵੇ ਤਾਂ ਉਸ ਅੱਗੇ ਸਾਡਾ ਨਾਮ ਲੈਣਾ। ਮਰਦਾਨੇ ਨੇ ਕਿਹਾ, ਜੀ ਰਬਾਬ ਦਾ ਮੁੱਲ ਵੀ ਚਾਹੀਦਾ ਹੈ। ਗੁਰੂ ਜੀ ਨੇ ਆਖਿਆ, ਮੁੱਲ ਬੇਬੇ ਜੀ ਪਾਸੋਂ ਜਾ ਕੇ ਲੈ ਆਓ। ਮਰਦਾਨਾ ਬੇਬੇ ਜੀ ਪਾਸੋਂ 7 ਰੁਪਏ ਲੈ ਕੇ ਜਿਸ ਪਾਸੇ ਗੁਰੂ ਜੀ ਨੇ ਸਮਝਾਇਆ ਸੀ ਉਧਰ ਤੁਰ ਪਿਆ ਅਤੇ ਤੀਸਰੇ ਦਿਨ ਉਸ ਪਿੰਡ ਪਹੁੰਚ ਗਿਆ। ਪਿੰਡ ਵਿੱਚ 2 ਦਿਨ ਮਰਦਾਨਾ ਫਰੰਦੇ ਰਬਾਬੀ ਦਾ ਘਰ ਪੁੱਛਦਾ ਰਿਹਾ, ਪਰ ਜਦ ਕੋਈ ਪਤਾ ਨਾ ਲੱਗਾ ਤਾਂ ਥੱਕ ਕੇ ਉਦਾਸ ਹੋ ਕੇ ਬਾਹਰ ਇੱਕ ਰੁੱਖ ਹੇਠਾਂ ਜਾ ਬੈਠਾ। ਕੁਝ ਚਿਰ ਪਿੱਛੋਂ ਉੱਥੇ ਇੱਕ ਆਦਮੀ ਆ ਗਿਆ। ਉਸਨੇ ਪੁੱਛਿਆ ਕਿ ਤੂੰ ਚਿੰਤਾਤੁਰ ਕਿਉਂ ਹੈ? ਮੈਨੂੰ ਆਪਣਾ ਮਨੋਰਥ ਦੱਸ। ਮਰਦਾਨੇ ਨੇ ਆਪਣਾ ਨਾਮ ਅਤੇ ਪਤਾ ਦੱਸ ਕੇ ਆਖਿਆ ਕਿ ਮੈਨੂੰ ਸ਼੍ਰੀ ਨਾਨਕ ਵੇਦੀ ਨੇ ਫਰੰਦੇ ਰਬਾਬੀ ਪਾਸੋਂ ਰਬਾਬ ਲੈਣ ਭੇਜਿਆ ਹੈ। ਮੈਂ ਉਸ ਨੂੰ ਲੱਭਦਾ ਹਾਂ, ਪਰ ਉਹ ਮਿਲਿਆ ਨਹੀਂ। ਉਸਨੇ ਕਿਹਾ, ਮੇਰਾ ਨਾਮ ਹੀ ਫਰੰਦਾ ਹੈ, ਮੇਰੇ ਪਾਸ ਹੀ ਨਾਨਕ ਵੇਦੀ ਨੇ ਤੈਨੂੰ ਭੇਜਿਆ ਹੈ, ਤੂੰ ਰਬਾਬ ਲੈ ਕੇ ਉਹਨਾਂ ਪਾਸ ਚਲਿਆ ਜਾ। ਫਰੰਦੇ ਨੇ ਉਸੇ ਸਮੇਂ ਇੱਕ ਸੁੰਦਰ ਰਬਾਬ ਆਪਣੇ ਪਾਸੋਂ ਮਰਦਾਨੇ ਨੂੰ ਦੇ ਦਿੱਤਾ, ਜਿਸ ਨੂੰ ਵੇਖ ਕੇ ਮਰਦਾਨਾ ਬੜਾ ਖੁਸ਼ ਹੋ ਕੇ ਕਹਿਣ ਲੱਗਾ, ਰਬਾਬ ਬੜਾ ਸੁੰਦਰ ਹੈ, ਇਸ ਦਾ ਮੁੱਲ ਲੈ ਲਵੋ। ਫਰੰਦੇ ਨੇ ਕਿਹਾ, ਇਸ ਦਾ ਮੁੱਲ ਤੁਹਾਡੇ ਪਾਸ ਨਹੀਂ ਹੈ ਅਤੇ ਨਾ ਇਸ ਦਾ ਮੁੱਲ ਮੈਂ ਆਪਣੇ ਮੁਕਤੀਦਾਤੇ ਤੋਂ ਲੈਣਾ ਹੈ। ਮਰਦਾਨੇ ਨੇ ਕਿਹਾ, ਇਸ ਦਾ ਮੁੱਲ ਤੁਸਾਂ ਕਿਉਂ ਨਹੀਂ ਲੈਣਾ? ਮੈਨੂੰ ਸਾਰੀ ਗੱਲ ਚੰਗੀ ਤਰ੍ਹਾਂ ਦੱਸੋ। ਫਰੰਦੇ ਨੇ ਦੱਸਿਆ ਕਿ ਇਹ ਰਬਾਬ ਮਾਤ ਲੋਕ ਦਾ ਨਹੀਂ ਹੈ, ਇਸ ਨੂੰ ਗੁਰੂ ਜੀ ਤੋਂ ਬਿਨਾਂ ਹੋਰ ਕਿਸੇ ਅੱਗੇ ਵਜਾਉਣਾ ਨਹੀਂ ਹੈ। ਚੱਲ ਮੈਂ ਤੇਰੇ ਨਾਲ ਚੱਲ ਕੇ ਗੁਰੂ ਨਾਨਕ ਜੀ ਦੇ ਦਰਸ਼ਨ ਕਰਦਾ ਹਾਂ। ਜਦ ਦੋਵੇਂ ਜਣੇ ਗੁਰੂ ਜੀ ਪਾਸ ਆ ਗਏ ਤਾਂ ਗੁਰੂ ਜੀ ਨੇ ਪੁੱਛਿਆ, ਮਰਦਾਨਾ ਇੰਨੀ ਦੇਰ ਕਿਉਂ ਲਾਈ ਹੈ? ਮਰਦਾਨੇ ਨੇ ਕਿਹਾ, ਗੁਰੂ ਜੀ 3 ਦਿਨ ਜਾਂਦਿਆਂ ਤੇ 3 ਦਿਨ ਆਉਂਦਿਆਂ ਲੱਗੇ। 3 ਦਿਨ ਉੱਥੇ ਪਿੰਡ ਵਿੱਚ ਇਸੇ ਸੰਤ ਨੂੰ ਜੋ ਮੇਰੇ ਨਾਲ ਆਏ ਹਨ ਲੱਭਦਿਆਂ ਲੱਗੇ। ਫਰੰਦੇ ਨੇ ਹੱਥ ਜੋੜ ਕੇ ਕਿਹਾ, ਮਹਾਰਾਜ ਜੀ, ਇਹ ਸ੍ਰੇਸ਼ਟ ਰਬਾਬ ਤੁਹਾਨੂੰ ਪਹੁੰਚਾਉਣਾ ਸੀ, ਸੋ ਇਸ ਨੂੰ ਸੰਭਾਲ ਲਵੋ। ਦੂਸਰਾ, ਤੁਹਾਡੇ ਦਰਸ਼ਨ ਦੀ ਇੱਛਾ ਸੀ, ਜੋ ਕਰਕੇ ਮੈਂ ਬਹੁਤ ਖੁਸ਼ ਹੋਇਆ ਹਾਂ। ਇਹ ਗੱਲ ਆਖ ਕੇ ਜਦ ਫਰੰਦੇ ਨੇ ਜਾਣ ਵਾਸਤੇ ਆਗਿਆ ਮੰਗੀ ਤਾਂ ਮਰਦਾਨਾ ਉਸ ਨੂੰ ਵਿਦਾ ਕਰਨ ਵਾਸਤੇ ਉਸ ਦੇ ਨਾਲ ਤੁਰਿਆ, ਪਰ ਥੋੜ੍ਹੀ ਦੂਰ ਜਾ ਕੇ ਹੀ ਫਰੰਦਾ ਦਿਸਣੋਂ ਹਟ ਗਿਆ, ਪਤਾ ਨਹੀਂ ਕਿੱਧਰ ਗਿਆ। ਮਰਦਾਨਾ ਬੜਾ ਹੈਰਾਨ ਹੋ ਕੇ ਵਾਪਸ ਮੁੜ ਆਇਆ। ਜਦ ਗੁਰੂ ਜੀ ਨੇ ਪੁੱਛਿਆ ਕਿ ਮਰਦਾਨਿਆ, ਉਸ ਨੂੰ ਕਿੱਥੋਂ ਤੱਕ ਛੱਡ ਕੇ ਆਇਆ ਹੈ, ਤਾਂ ਮਰਦਾਨੇ ਨੇ ਕਿਹਾ, ਗੁਰੂ ਜੀ, ਉਹ ਮੇਰੇ ਪਾਸੋਂ ਛਪਨ ਹੋ ਗਿਆ ਸੀ, ਮੈਨੂੰ ਤਾਂ ਦਿਸਿਆ ਹੀ ਨਹੀਂ, ਤੁਸੀਂ ਦੱਸੋ ਇਹ ਕੌਣ ਸੀ? ਗੁਰੂ ਜੀ ਨੇ ਕਿਹਾ, ਇਹ ਗੰਧਰਵ ਸੀ ਜੋ ਦੇਵ ਲੋਕ ਵਿੱਚ ਬੜੇ ਪ੍ਰੇਮ ਨਾਲ ਇਸ ਰਬਾਬ ਨਾਲ ਕੀਰਤਨ ਕਰਦਾ ਰਹਿੰਦਾ ਸੀ। ਇਸ ਨੂੰ ਬਹੁਤ ਸਮੇਂ ਤੋਂ ਸਾਨੂੰ ਇਹ ਰਬਾਬ ਦੇਣ ਦੀ ਇੱਛਾ ਸੀ, ਜੋ ਉਸਨੇ ਦੇ ਦਿੱਤਾ। ਤੂੰ ਹੁਣ ਦੇਰ ਨਾ ਕਰ, ਇਸ ਨੂੰ ਛੇਤੀ ਵਜਾਉਣਾ ਕਰ। ਹੁਕਮ ਮੰਨ ਕੇ ਜਦ ਮਰਦਾਨੇ ਨੇ ਰਬਾਬ ਵਜਾਈ ਤਾਂ ਵਿੱਚੋਂ ਇਹ ਆਵਾਜ਼ ਆਈ, ਤੂੰ ਹੀ ਨਿਰੰਕਾਰ ਨਿਰੰਕਾਰ ਕਰਤਾਰ। ਇਸ ਸੁਰੀਲੀ ਆਵਾਜ਼ ਨੂੰ ਸੁਣ ਕੇ ਜੰਗਲ ਦੇ ਪਸ਼ੂ ਪੰਛੀ ਵੀ ਮਸਤ ਹੋ ਗਏ ਅਤੇ ਗੁਰੂ ਜੀ ਆਪ ਸਮਾਧੀ ਵਿੱਚ ਲੀਨ ਹੋ ਗਏ। ਰਬਾਬ ਦੀ ਧੁਨੀ ਸੁਣ ਕੇ ਗੁਰੂ ਜੀ ਦੀ ਅਖੰਡ ਸਮਾਧੀ ਲੱਗ ਗਈ ਅਤੇ ਇਸ ਅਟੁੱਟ ਸਮਾਧੀ ਵਿੱਚ ਆਪ ਜੀ ਨੂੰ 2 ਦਿਨ ਬੀਤ ਗਏ।
ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ।